ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰ ਜੀ, ਅੱਜ ਆਪਾਂ ਪਿੰਡ ਪਹੁੰਚੇ ਹੋਏ, ਪਿੰਡ ਛਿਛਰੇਵਾਲ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ। ਨਜ਼ਦੀਕ ਇਹਨਾਂ ਨੂੰ ਕਾਲਾ ਅਫਗਾਨਾ ਵੀ ਪੈਂਦਾ ਜੀ ਤੇ ਫਤਿਹਗੜ੍ਹ ਵੀ ਪੈਂਦਾ। ਇਹ ਵੀਰਾਂ ਨੇ ਪਹਿਲੀ ਵੀਡੀਓ ਬਣਾਉਣ ਲੱਗੇ ਆ, ਵਪਾਰ ਦਾ ਕੰਮ ਕਰਦੇ ਆ ਤੇ ਜੇ ਵਪਾਰ ਦਾ ਕੰਮ ਲਾਈਏ ਵੀਰਾਂ ਨੇ ਜ਼ਿਆਦਾਤਰ ਕਸ਼ਮੀਰ ਸਾਈਡ ਜ਼ਿਆਦਾਤਰ ਕੰਮ ਕਰਦੇ ਆ, ਕਿ ਬੜਾ ਪੁਰਾਣਾ ਕੰਮ ਇਹਨਾਂ ਦਾ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸੰਦੀਪ ਬਾਈ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ
ਤੁਹਾਡਾ ਬਹੁਤ ਬਹੁਤ ਸਵਾਗਤ ਜੀ।
ਚਲੋ, ਹੋਰ ਸੁਣਾਓ?
ਠੀਕ ਠਾਕ ਬਾਈ ਜੀ।
ਠੀਕ ਠਾਕ ਜੀ।
ਹਾਂਜੀ, ਮੇਰਾ ਜੀ।
ਵਾਹਵਾ ਟਾਈਮ ਹੋ ਗਿਆ ਕੰਮ ਕਰਦੇ ਨੂੰ।
ਹਾਂਜੀ ਬਾਈ, ਸਾਡੀ ਤੀਜੀ ਪੀੜ੍ਹੀ ਜੇ।
ਤੀਜੀ ਪੀੜ੍ਹੀ, ਬਿਲਕੁਲ। ਹਾਂ। ਜ਼ਿਆਦਾਤਰ ਉਧਰ ਕਸ਼ਮੀਰ ਸ਼ਮੀਰ ਕੰਮ?
ਹਾਂਜੀ, ਜੰਮੂ ਕਸ਼ਮੀਰ ਦੇ, J&K ਦੇ ਜ਼ਿਆਦਾ।
ਇੱਧਰ ਜ਼ਿਆਦਾ ਜ਼ਿਆਦਾ।
ਹਾਂਜੀ।
ਠੀਕ। ਗੱਡੀਆਂ ਵੀ ਫਿਰ ਤੁਹਾਡੀਆਂ ਆਪਦੀਆਂ ਜੀ?
ਆਪਦੀਆਂ ਗੱਡੀਆਂ ਸਰ।
ਆਪਦੀਆਂ ਗੱਡੀਆਂ।
ਹਾਂਜੀ।
ਚਲੋ, ਤੇ ਹੁਣ ਇੱਕੋ ਗਾਂ ਸੇਲ ਹੈ ਜੀ ਆਪਣੇ ਕੋਲ?
ਇੱਕੋ ਹੀ ਭਾਜੀ।
ਇੱਕੋ ਸੇਲ।
ਹਾਂਜੀ।
ਇੱਕ ਵਾਰੀ ਤੁਸੀਂ ਐਡਰੈਸ ਦੱਸ ਦਿਓ ਆਪਣਾ।
ਪਿੰਡ ਆਪਣਾ ਛਛਰੇਵਾਲ ਜੇ।
ਹਾਂਜੀ।
ਤੇ ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਆ।
ਨਜ਼ਦੀਕ ਫਤਿਹਗੜ੍ਹ ਚੂੜੀਆਂ ਵੀ ਪੈਂਦਾ ਨਾ?
ਹਾਂਜੀ, ਤਹਿਸੀਲ ਫਤਿਹਗੜ੍ਹ ਚੂੜੀਆਂ ਵੀ, ਬਟਾਲਾ ਵੀ ਲੱਗਦੀ।
ਹਾਂਜੀ, ਨਹੀਂ, ਨਜ਼ਦੀਕ ਫਤਿਹਗੜ੍ਹ ਚੂੜੀਆਂ ਪੈਂਦਾ ਤੁਹਾਨੂੰ?
ਹਾਂਜੀ, ਹਾਂਜੀ।
ਚਲੋ, ਮਸ਼ਹੂਰ ਆ ਇਹਦੇ ਨਾਲ, ਪਤਾ ਲੱਗ ਜਾਂਦਾ ਹਾਂਜੀ, ਹਾਂਜੀ।
ਕਾਲਾ ਅਫਗਾਨਾ ਦੇ ਨਜ਼ਦੀਕ।
ਨਾਮ ਤੁਹਾਡਾ?
ਨਾਂ ਇਹ ਮੇਰੇ ਜੱਗੀ ਦੇ ਮੁੰਡਾ, ਇਹਦੇ ਨਾਂ ਤੇ ਜੀ।
ਅੱਛਾ।
ਹਾਂਜੀ।
ਨਾਮ ਕੀ ਤੁਹਾਡਾ?
ਮੇਰਾ ਨਾਮ?
ਹਾਂਜੀ।
ਮੇਰਾ ਨਾਮ ਪੀਟਰ ਹੈ, ਪਰ ਇਹ ਜੱਗੀ ਦਾ, ਇਹ ਵੀਡੀਓ ਇਹਦੇ ਨਾਂ ਤੇ ਪਾਉਣੀ।
ਅੱਛਾ, ਇਹਦੇ ਬਾਰੇ ਬਾਰੇ। ਚਲੋ।
ਹਾਂਜੀ।
ਨੰਬਰ ਵੀ ਬੋਲ ਦਿਓ ਫਿਰ।
ਨੰਬਰ 97814 ਜੇ 43845।
ਇੱਕ ਵਾਰੀ ਫਿਰ ਬੋਲੋ।
97814 43845।
ਚਲੋ। ਤੇ ਬਾਈ ਜੀ, ਕਿੰਨਵਾਂ ਸੂਆ ਗਾਂ ਜੀ?
ਇਹ ਦੂਜਾ ਸੂਆ, ਮੂੰਹੋਂ ਛਿੱਗੀ ਜੇ ਜੀ।
ਅੱਛਾ, ਦੂਜਾ ਸੂਆ, ਮੂੰਹੋਂ ਛੇ ਦੰਦ ਆ।
ਹਾਂਜੀ ਬਾਈ ਜੀ, ਬਾਕੀ ਦੋ ਟਾਈਮ ਕੋਈ ਚੋ ਕੇ, ਤਿੰਨ ਟਾਈਮ ਚੋ ਕੇ ਖੜੇ।
ਅੱਛਾ।
ਦੁੱਧ ਲੀਟਰ ਨਾਲ ਨਾਪ ਕੇ ਦਾਂਗੇ।
ਠੀਕ ਆ।
ਹਾਂ।
ਹੁਣ ਇਸ ਟਾਈਮ ਦੁੱਧ ਕਿੰਨਾ ਬਾਈ ਜੀ?
ਇਹ 25 ਤੋਂ ਪਲੱਸ ਹੈ ਭਾਜੀ, ਪਰ ਅਸੀਂ ਬੱਚੇ ਦਾ ਪਾ ਕੇ ਤੁਹਾਨੂੰ 25 ਤੋਂ ਪਲੱਸ ਆਹਨੇ, ਫਿਰ ਵੀ 22-23 ਕਿਲੋ ਜਿਹੜਾ ਲੀਟਰ ਨਾਲ।
22-23 ਕਿਲੋ ਇਸ ਟਾਈਮ ਦੁੱਧ ਹੈਗਾ।
ਨਹੀਂ, ਦੁੱਧ 25 ਕਿਲੋ ਹੀ ਆ।
25 ਕਿਲੋ ਹੀ ਆ।
ਹਾਂ, ਤੇ ਜਿਹੜਾ ਆਪਾਂ ਦੇਣਾ ਹੈ ਨਾ ਨਾਪ ਕੇ, ਉਹ 22-23 ਹੋਊਗਾ।
ਖੋਲੋ ਫਿਰ।
ਹਾਂਜੀ।
ਤੋਰੀਏ ਇਹਨੂੰ।
ਲਓ ਜੀ।
ਲਓ ਜੀ, ਚੈੱਕ ਕਰੋ। ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ ਇਹਨੂੰ?
ਇਹ ਭਾਜੀ ਇਹ 26 ਤਰੀਕ ਦੀ ਸੂਈ ਜੇ।
ਫਿਰ ਦੁੱਧ ਹਜੇ ਵਧੂਗੀ ਜੀ ਹਜੇ ਹੋਰ?
ਵਧੂ, ਵਧੂ, ਵਧੂ ਭਾਜੀ।
ਬਾਹਰ ਲੈ ਜਾਓ, ਬਾਹਰ ਲੈ ਚਲੋ।
ਦੁੱਧੋਂ ਵਧੂ ਭਾਜੀ, ਦੁੱਧ
ਲਓ ਜੀ, ਚੈੱਕ ਕਰੋ। ਬੜੇ ਚੰਗੇ ਰਿਕਾਰਡ ਵਾਲੀ ਵੈੜ ਆ, ਲੇਵਾ ਲੂਵਾ ਚੈੱਕ ਕਰੋ ਮੇਰਾ ਵੀਰ। ਆਹ ਦੇਖੋ। ਤੇ ਵਾਪਸ ਮਾ ਪੀਟਰ ਜੀ ਵਧੀਆ ਆਊਗਾ।
ਇੱਕੋ ਇੱਕੋ ਕੋਈ ਭੂਰ ਛੱਟਾ ਭਾਜੀ ਹੋਊ ਤੇ ਆਪਾਂ ਜ਼ਿੰਮੇਵਾਰ ਆ।
ਬਸ ਠੀਕ ਆ, ਠੀਕ ਆ।
ਹਾਂਜੀ।
ਆ ਫੋਨ ਬੰਦ ਕਰ ਲਓ ਮਾੜਾ ਜਿਹਾ। ਆ ਜਾਓ, ਆ ਜਾਓ ਜੀ, ਆ ਜਾਓ।
ਆ ਮੂੰਹ ਵੀ ਚੈੱਕ ਕਰ ਲਓ ਭਾਈ ਜੀ।
ਹਾਂ, ਇਹ ਤੇ ਇੱਧਰ ਲਿਆਓ, ਪਰ ਕੋਈ ਇੱਧਰ ਕਰ ਲੈਣਾ ਚੈੱਕ। ਧਿਆਨ ਨਾਲ, ਧਿਆਨ ਨਾਲ, ਧਿਆਨ।
ਇੱਧਰ ਨੂੰ ਮੋੜ ਲਓ।
ਇੱਧਰ ਲਿਆਓ, ਅੰਦਰ ਕਰ ਲਾਂਗੇ, ਕੋਈ ਨਹੀਂ ਬਾਹਲੀ ਗੱਲ ਦਾ।
ਨਹੀਂ, ਇੱਥੇ ਵਿਖਾ।
ਇੱਥੇ ਵਿਖਾਓ।
ਆਹ ਵੇਖੋ ਜੀ, ਛਿੱਗੀ ਜੀ।
ਛੇ ਦੰਦ ਦੀ, ਠੀਕ ਆ, ਲੈ ਚਲੋ।
ਬਾਕੀ ਬਿਲਕੁਲ। ਭਾਜੀ ਕੋਈ ਡੱਕੀ ਨਹੀਂ, ਟਾਈਮ ਨਹੀਂ ਲਾਇਆ।
ਠੀਕ ਆ।
ਫੁਕਰੀ ਨਹੀਂ ਮਾਰਨੀ, ਚੋ ਕੇ ਦੁੱਧ ਦਾ।
ਨਹੀਂ, ਨਹੀਂ, ਬਿਲਕੁਲ, ਬਿਲਕੁਲ, ਬਿਲਕੁਲ। ਨਹੀਂ ਯਾਰ, ਜਿਹੜੀ ਗੱਲ ਆ ਤੁਹਾਨੂੰ ਪਤਾ ਲੱਗੀ ਜਾਂਦਾ ਜੀ।
ਹਾਂਜੀ।
ਬੱਚਾ ਨਾ ਮਗਰ?
ਵੱਛੀ, ਵੱਛੀ ਭਾਈ।
ਅੱਛਾ, ਵੱਛੀ ਆ। ਵੱਛੀ ਪਿੱਛੇ ਬੜੀ ਸੋਹਣੀ ਆ ਗਿਆ ਨਾ।
ਹਾਂਜੀ।
ਠੀਕ ਆ।
ਤੇ ਪੀਟਰ ਜੀ, ਫਿਰ ਇਹਦਾ ਮੁੱਲ ਕੀ ਹੈ ਜੀ? ਜੈ ਜੀ ਕੰਮ ਜਿਹੜਾ ਤਿੰਨ ਟਾਈਮ ਰੁੜਦੀ ਜਾਵੇ।
ਇਹ ਲੱਖ ਰੱਖ ਦਈਏ ਜੀ।
ਕਰ ਦਿਓ ਜਿੰਨਾ ਮਾਨ ਦਾ ਖੁੱਲੇ ਦਿਲ ਨਾਲ।
ਮਾਨ ਤਾਂ 5000 ਦਾ ਹੋ ਜੂ ਜੀ।
95,000 ਦੀ।
ਹਾਂਜੀ, ਜਿਹੜਾ ਬਿਲਕੁਲ ਮਾਨ ਤਾਂ ਜੀ।
ਚਲੋ ਚਲੋ ਜਾਣ ਦਿਓ।
ਹਾਂਜੀ।
ਲਓ ਜੀ, 95,000 ਦੀ ਦੇਣਗੇ, ਬਾਕੀ ਹੋਰ ਥੋੜਾ ਛੋਟ ਛਾਟ ਕਰ ਦੇਣਗੇ।
ਹਾਂਜੀ।
ਤੇ ਬਾਕੀ ਮੇਰਾ ਵੀਰ ਇੱਥੇ ਆ ਗਿਆ ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਹਨਾ ਜੀ।
ਦੁੱਧ ਭਾਵੇਂ ਕੋ ਦੋ ਟਾਈਮ ਚ ਹੋਵੇ ਜੀ।
ਤੇ ਬੋਲੋ ਫਿਰ ਨੰਬਰ ਜੀ ਪੀਟਰ ਜੀ ਆਪਣਾ।
97814 43845 ਭਾਜੀ।
ਹਾਂਜੀ, ਠੀਕ ਹੈ। ਪਿੰਡ ਸ਼ੀਸ਼ੇ ਵਾਲਾ।
ਹਾਂਜੀ, ਪਿੰਡ ਛਿਛੜੇਵਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।